ਇਹ ਹੈ ਵੀ ਤੁਸੀਂ ਗੱਲ ਕੀਤੀ ਹੈ ਹਥਿਆਰਾਂ ਦੀ, ਹਥਿਆਰ ਦੇ ਸੰਬੰਧ ਵਿੱਚ ਜਿਹੜੀ ਇੱਕ ਸਾਡੇ ਅੰਦਰ ਬਹੁਤ ਪ੍ਰਚਲਿਤ, ਜੋ ਕਿ ਆਮ ਕਿਤਾਬਾਂ ਦੇ ਵਿੱਚ ਜੋ ਲਿਖਦੇ ਨੇ, ਜੋ ਇੱਕ ਗੌਰਮੈਂਟ ਦੇ ਨੈਰੇਟਿਵ ਨੂੰ ਪੇਸ਼ ਕਰਦੇ ਨੇ ਵੀ ਅੰਦਰ ਹਥਿਆਰ ਪਹੁੰਚ ਜਾਣੇ, ਟਰੱਕ ਆਉਣਾ, ਉਸ ਟਾਈਮ ਤੇ ਜਿਹੜਾ ਪੰਜਾਬ ਦਾ ਮੁਖੀ ਭਗਵਾਨ ਸਿੰਘ ਦਾਨੇਵਾਲੀਆ ਐਸਐਸਪੀ ਟਰੱਕ ਨੂੰ ਫੜਦਾ ਏ, ਟਰੱਕ ਦੀ ਤਲਾਸ਼ੀ ਨਹੀਂ ਹੋਣ ਦਿੱਤੀ ਜਾਂਦੀ।
ਜੀ। ਹੂੰ ਹੂੰ
ਉਹਨਾਂ ਦੇ ਕੋਲ ਖੁਫੀਆ ਆਰਡਰ ਨੇ ਵੀ ਇਸ ਟਰੱਕ ਦੀ ਤਲਾਸ਼ੀ ਨਹੀਂ ਹੋ ਸਕਦੀ।
ਹੂੰ
ਐਸਐਸਪੀ ਆਪਣੀ ਜਿਹੜੀ ਹੈ ਸਾਰੀ ਦਸ਼ਾ ਬਿਆਨ ਕਰਦਾ ਹੈ ਭਗਵਾਨ ਸਿੰਘ ਦਾਨੇਵਾਲੀਆ ਨੂੰ।
ਹੂੰ
ਉਹ ਹੈਲੀਕਾਪਟਰ ਤੇ ਪਹੁੰਚਦਾ ਹੈ ਅੰਮ੍ਰਿਤਸਰ, ਆਣ ਕੇ ਦੇਖਦਾ ਹੈ ਤੇ ਉਹ ਹਥਿਆਰ ਜਿਹੜੀ ਹੈ ਪਿੱਛੋਂ ਖੁਫੀਆ ਰਿਪੋਰਟ ਆ ਰਹੀ ਹੈ ਮੈਡਮ ਇੰਦਰਾ ਵੱਲੋਂ, ਇੰਦਰਾ ਗਾਂਧੀ ਵੱਲੋਂ।
ਹੂੰ
ਕਿਉਂ ਇੰਦਰਾ ਗਾਂਧੀ ਹਥਿਆਰ ਅੰਦਰ ਪਹੁੰਚਾਉਣਾ ਚਾਹੁੰਦੀ ਸੀ? ਜੇ ਉਹ ਹਥਿਆਰ ਪਹੁੰਚਾ ਰਹੀ ਹੈ ਅੰਦਰ, ਉਹਨੂੰ ਰਿਸੀਵ ਕਰਨ ਵਾਲਾ ਕੌਣ ਹੈ ਅੰਦਰ? ਇਹ ਸਾਰੀ ਸਾਜ਼ਿਸ਼ ਕੀ ਸੀ? ਜੇ ਰਿਸੀਵ ਕਰਨ ਵਾਲੇ ਸਾਡੇ ਆਪਣੇ ਸਨ, ਕੀ ਉਹਨਾਂ ਨੂੰ ਇਸ ਸਾਜ਼ਿਸ਼ ਦੀ ਬੈਕਗ੍ਰਾਉਂਡ ਨਹੀਂ ਪਤਾ ਲੱਗੀ? ਸੋ ਇਹ ਕੀ ਇਹ ਸਾਰਾ ਮਾਜਰਾ ਸੀ? ਤੁਹਾਡੇ ਜ਼ੁਬਾਨੀ ਅਸੀਂ ਜਾਣਨਾ ਚਾਹੁੰਦੇ ਹਾਂ।
ਅੱਛਾ, ਮੈਂ ਤੁਹਾਨੂੰ, ਹਾਂਜੀ, ਇਸ ਦੇ ਨਾਲ ਮੇਰਾ ਥੋੜਾ ਜਿਹਾ ਸੰਬੰਧ ਰਿਹਾ। ਮੈਂ ਤੁਹਾਨੂੰ ਦੱਸਦਾ ਸਾਰੀ ਗੱਲ। ਇਹ ਇਸ ਤਰ੍ਹਾਂ ਹੋਇਆ ਸੀ ਕਿ ਤਕਰੀਬਨ ਮਈ ਜੂਨ ਦਾ ਮਹੀਨਾ ਸੀ 1983, ਇੱਕ ਸਾਲ ਪਹਿਲਾਂ ਹਮਲੇ ਤੋਂ, ਦਰਬਾਰ ਸਾਹਿਬ ਦੇ ਹਮਲੇ ਤੋਂ ਪਹਿਲਾਂ।
ਹਾਂਜੀ, ਠੀਕ ਹੈ, ਹਾਂਜੀ,
ਇੱਕ ਬ੍ਰਿਗੇਡੀਅਰ ਤੇ ਜਨਰਲ ਭੁੱਲਰ ਉਹਦੇ ਨਾਲ ਆਇਆ ਤੇ ਉਹ ਆਪਣੇ ਆਫੀਸ਼ੀਅਲ ਜੌਂਗੇ ਦੇ ਉੱਤੇ ਆਇਆ।
ਹੂੰ ਹੂੰ
ਇੱਕ ਉਹਦੇ ਨਾਲ ਡਰਾਈਵਰ ਸੀ, ਇੱਕ ਅਰਦਲੀ ਸੀ। ਜਿਸ ਤਰ੍ਹਾਂ ਪੂਰਾ ਉਹ ਆਪਣਾ ਦਸਤੂਰ ਦੇ ਅਨੁਸਾਰ ਮੇਰੇ ਕੋਲੇ ਪਹੁੰਚ ਗਿਆ, ਘਰੇ ਆਇਆ ਔਰ ਕਹਿਣ ਲੱਗਿਆ ਕਿ ਜੀ ਮੈਂ ਵੀ ਸਿੱਖ ਹਾਂ, ਫੌਜਾਂ ਵਾਲੇ ਸਿੱਖਾਂ ਨੂੰ ਬੜਾ ਫਿਕਰ ਹੈ ਕਿ ਸੰਤ ਜਰਨੈਲ ਸਿੰਘ ਜੀ ਕੋਲੇ ਕੋਈ ਹਥਿਆਰ ਹੀ ਨਹੀਂ ਹੈਗੇ ਤੇ ਉੱਥੇ ਹਮਲਾ ਹੋਣ ਵਾਲਾ ਹੈ।
ਹੂੰ ਹੂੰ ਹੂੰ
ਜਿਹੜੇ ਉਹਨਾਂ ਕੋਲੇ ਹਥਿਆਰ ਆ ਉਹ ਤਾਂ ਗੁਲੇਲਾਂ ਵੀ ਨਹੀਂ ਹੈਗੀਆਂ, ਤੇ ਉਹਨਾਂ ਦੇ ਨਾਲ ਇਹ ਕਿਸ ਤਰ੍ਹਾਂ ਨਾਲ ਮੁਕਾਬਲਾ ਕਰਨਗੇ ਫੌਜਾਂ ਦਾ, ਤੇ ਸਾਡੀ ਵੀ ਹੇਠੀ ਹੋਏਗੀ, ਸਿੱਖਾਂ ਦੀ ਹੇਠੀ ਹੋਏਗੀ।
ਹੂੰ ਅੱਛਾ, ਹਾਂਜੀ, ਹੂੰ।
ਤੇ ਮੈਂ ਤੁਹਾਨੂੰ ਇੱਕ ਟਰੱਕ ਹਥਿਆਰਾਂ ਦਾ ਦੇਣਾ ਚਾਹੁੰਦਾ ਜਿਹੜਾ ਤੁਸੀਂ ਉੱਥੇ ਪਹੁੰਚਾ ਦਿਓ ਦਰਬਾਰ ਸਾਹਿਬ।
ਤੁਹਾਨੂੰ ਕਿਹਾ ਗਿਆ?
ਮੈਨੂੰ ਕਿਹਾ ਗਿਆ।
ਮੈਂ ਦੁਬਾਰਾ ਰਿਪੀਟ ਕਰ ਦਿਆਂ, ਇਹ ਆਫਰ ਸਭ ਤੋਂ ਪਹਿਲਾਂ ਸਰਦਾਰ ਗੁਰਤੇਜ ਸਿੰਘ ਹੋਣਾ ਕੋਲ ਆਈ, ਜੋ ਸਾਡੇ ਨਾਲ ਇਸ ਵੇਲੇ ਲਾਈਵ ਨੇ।
ਹਾਂ ਹਾਂ, ਮੇਰੇ ਕੋਲ ਆਈ ਔਰ ਮੈਨੂੰ ਕਿਹਾ ਕਿ ਜੀ ਇਹ ਹਥਿਆਰਾਂ ਦਾ ਟਰੱਕ ਤੁਹਾਨੂੰ ਦਿੰਨੇ ਆ, ਤੁਸੀਂ ਉੱਥੇ ਪਹੁੰਚਾ ਦਿਓ।
ਹਾਂਜੀ, ਠੀਕ ਹੈ,
ਮੈਂ ਉਹ ਜਿਹੜਾ ਸਾਰਾ ਮਾਹੌਲ ਸੀ ਤੇ ਜਨਰਲ ਭੁੱਲਰ ਨੂੰ ਮੈਂ ਬਹੁਤਾ ਉਸ ਦੇ ਉੱਤੇ ਇਤਬਾਰ ਨਹੀਂ ਸੀ ਕਰਦਾ, ਤੇ ਮੈਂ ਉਹ ਕੁਝ ਥੋੜਾ ਬਹੁਤ ਮੈਂ ਲੋਕਾਂ ਨੂੰ ਦੱਸ ਵੀ ਚੁੱਕਿਆ ਸੀਗਾ ਔਰ ਇੱਕ ਦੋ ਆਦਮੀ ਉਹਦੇ ਨਾਲ ਮੇਰਾ ਸਮਝੌਤਾ ਕਰਾਉਣ ਦੀ ਕੋਸ਼ਿਸ਼ ਵੀ ਕਰ ਚੁੱਕੇ ਸੀ ਉਦੋਂ ਤੱਕ।
ਹੂੰ ਹੂੰ ਹੂੰ
ਸੋ ਗੱਲ ਇਹ ਸੀਗੀ ਕਿ ਇਸ ਤਰ੍ਹਾਂ ਦੀ ਜਿਹੜੀ ਓਪਨ ਆਫਰ ਔਰ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਔਰ ਅਫੀਸ਼ੀਅਲ ਤੌਰ ਦੇ ਉੱਤੇ ਉਹ ਟਰੈਵਲ ਕਰਦਾ ਹੋਇਆ ਮੇਰੇ ਕੋਲੇ ਆਇਆ, ਜੌਂਗਾ ਲੈ ਕੇ।
ਹੂੰ
ਆਰਮੀ ਦੇ ਵਿੱਚੋਂ ਨਿਕਲਣਾ ਤੁਸੀਂ ਤਾਂ ਤੁਹਾਨੂੰ ਆਪਣਾ ਦੱਸਣਾ ਪੈਂਦਾ ਵੀ ਕਿੱਥੇ ਜਾ ਰਹੇ ਹੋ, ਸੀਰੀਅਸ ਕੀ ਪਰਪਸ ਹੈ, ਲੌਗ ਬੁੱਕ ਭਰਨੀ ਪੈਂਦੀ ਹੈ ਇਤਿਆਦ।
ਹੂੰ
ਮੈਂ ਅੰਦਾਜ਼ਾ ਲਾਇਆ ਕਿ ਇਹ ਸਿਰਫ ਕਿਸੇ ਬੰਦੇ ਨੂੰ ਫਸਾਉਣ ਦੀ ਚਾਲ ਦੇ ਵਿੱਚ ਹਨ ਔਰ ਇਹ ਚਾਹੁੰਦੇ ਨੇ ਵੀ ਕੋਈ ਇਹ ਹਥਿਆਰ ਗਵਰਨਮੈਂਟ ਭੇਜ ਰਹੀ ਹੈ ਤੇ ਇਹ ਚਾਹੁੰਦੇ ਨੇ ਕਿ ਵੀ ਕਿਸੇ ਦੇ ਇਹਨਾਂ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈ ਜਾਵੇ। ਮੈਂ ਉਹਨਾਂ ਨੂੰ ਕਿਹਾ ਕਿ ਜੀ ਤੁਹਾਡੇ ਕੋਲੇ ਆਰਮੀ ਵਾਲਿਆਂ ਕੋਲੇ 1 ਇੰਚ ਮੈਪ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਗ੍ਰੇਡੀਐਂਟ ਹੁੰਦੀ ਹੈ। ਮੈਂ ਤਾਂ ਇੱਕ ਆਦਮੀ ਐਨਾਲਿਸਟ ਹਾਂ, ਮੈਂ ਤਾਂ ਸਿਰਫ ਸਮਝਣਾ ਚਾਹੁੰਦਾ ਹਾਂ ਕਿ ਸਾਡਾ ਪਾਣੀ ਕਿਸ ਤਰ੍ਹਾਂ ਵੇਸਟ ਹੋ ਰਿਹਾ ਹੈ ਤੇ ਕਿਸ ਤਰ੍ਹਾਂ ਉੱਥੇ ਉੱਥੇ ਗਿਆ ਹੈ। ਤੇ ਮੈਨੂੰ ਤੁਸੀਂ 1 ਇੰਚ ਉਹਦੇ ਚ ਗ੍ਰੇਡੀਐਂਟ ਹੈ ਤੇ ਮੈਨੂੰ ਤੁਸੀਂ 1 ਇੰਚ ਮੈਪ ਦੇ ਦਿਓ। ਬਾਕੀ ਮੈਂ ਕਿਹਾ ਜਿਹੜੇ ਹਥਿਆਰਾਂ ਦੀ ਗੱਲ ਹੈ, ਉਹ ਇਹ ਜਨਰਲ ਭੁੱਲਰ ਸਾਹਿਬ ਬੈਠੇ ਨੇ ਤੁਹਾਡੇ ਕੋਲੇ, ਇਹਨਾਂ ਤੋਂ ਬਿਹਤਰ ਕੌਣ ਬੰਦਾ ਹੋ ਸਕਦਾ ਹੈ ਜਿਹੜਾ ਹਥਿਆਰਾਂ ਦੇ ਬਾਰੇ ਜਾਣਦਾ ਹੋਵੇ? ਮੈਨੂੰ ਤਾਂ ਇਸ ਚੀਜ਼ ਦੀ ਵਾਕਫੀਅਤ ਨਹੀਂ। ਸੋ ਤੁਸੀਂ ਇਹ ਆਪੇ ਆਪਦਾ ਮੈਨੇਜ ਕਰੋ। ਇੱਕ ਦੋ ਦਿਨਾਂ ਦੇ ਵਿੱਚ ਉਹ 1 ਇੰਚ ਮੈਪ ਮੇਰੇ ਕੋਲੇ ਪਹੁੰਚ ਗਏ SYL ਕਨਾਲ ਦੇ।
ਠੀਕ ਹੈ।
ਉਹ ਸੰਤ ਲੌਂਗੋਵਾਲ ਨੂੰ ਚਾਹੀਦੇ ਸਨ। ਸੰਤ ਲੌਂਗੋਵਾਲ ਨੂੰ ਦੱਸਿਆ ਗਿਆ ਸੀ, ਜਿਹਦੇ ਵਿੱਚ ਮੈਂ ਵੀ ਦੱਸਿਆ ਸੀ ਵੀ ਇਹ ਸਾਰਾ ਮਸਲਾ ਪਾਣੀ ਦਾ ਹੈ, ਇਹ ਤੁਹਾਡਾ ਪਾਣੀ ਲੁੱਟਣਾ ਚਾਹੁੰਦੇ ਨੇ ਔਰ ਇਸ ਕਰਕੇ ਇਸ Sikh qaum ਨੂੰ ਖਤਮ ਕਰਨ ਦੇ ਉੱਤੇ ਤੁਲੇ ਹੋਏ ਨੇ।
ਠੀਕ ਹੈ।
ਤੇ ਜੇ ਤੁਸੀਂ ਇਹ ਦੱਸ ਦਿਓ ਇਹਨਾਂ ਨੂੰ ਵੀ ਪਾਣੀ ਨਹੀਂ ਜਾ ਸਕਦਾ ਤਾਂ ਫੇਰ ਮੁਮਕਿਨ ਹੈ ਕਿ ਇਹਨਾਂ ਨੂੰ ਦੁਬਾਰੇ ਸੋਚਣਾ ਪਵੇ। ਸੰਤ ਲੌਂਗੋਵਾਲ ਨੇ ਕਿਹਾ ਕਿ ਭਾਈ ਤੁਸੀਂ ਮੈਨੂੰ ਦੱਸੋ ਵੀ ਕਿੱਥੋਂ ਨਹਿਰ ਟੁੱਟੇ ਤੇ ਉਹ ਪਾਣੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਨਾ ਆਵੇ ਤੇ ਅਗਾਂਹ ਦੂਸਰੇ ਪ੍ਰਦੇਸ਼ਾਂ ਦੇ ਵਿੱਚ ਜਾਵੇ, ਨਹੀਂ ਤਾਂ ਫਿਰ ਆਪਣੇ ਲੋਕ ਹੀ ਆਪਣੇ ਬਰਖਲਾਫ ਹੋ ਜਾਣਗੇ।
ਠੀਕ ਹੈ।
ਸੋ ਮੈਂ ਉਹਨਾਂ ਨੂੰ ਕਿਹਾ ਸੀ ਕਿ ਸੰਤ ਜੀ, ਮੈਂ ਤੁਹਾਨੂੰ ਮੈਪ ਕਿਧਰੋਂ ਨਾ ਕਿਧਰੋਂ ਲਿਆ ਦਿਆਂਗਾ, ਤੁਸੀਂ ਆਪਣੇ ਇੱਥੇ ਜਗਰਾਫੀ ਦੇ ਪ੍ਰੋਫੈਸਰ ਹੋਣਗੇ ਤੁਹਾਡੀ ਯੂਨੀਵਰਸਿਟੀ ਦੇ ਵਿੱਚ, ਉਹਨਾਂ ਨੂੰ ਬੁਲਾ ਕੇ ਇਹ ਸਾਰਾ ਕੁਝ ਕਰ ਸਕਦੇ ਹੋ।
ਹਾਂਜੀ, ਠੀਕ ਹੈ।
ਮੈਂ ਉਹ ਮੈਪ ਉਹਨਾਂ ਨੂੰ ਸੰਤਾਂ ਨੂੰ ਦਿੱਤੇ ਤੇ ਸੰਤਾਂ ਨੇ ਉਸ ਤੋਂ ਬਾਅਦ ਕਹਿੰਦੇ ਨੇ ਕਿ 2.5 ਕੁਇੰਟਲ ਜਾਂ 5 ਕੁਇੰਟਲ RDX ਮੰਗਵਾਇਆ, ਜਿਹੜਾ ਕਿ ਉਹਨਾਂ ਦੇ ਮੰਜੇ ਦੇ ਹੇਠੋਂ 1900 ਜੂਨ 84 ਦੇ ਵਿੱਚ ਹਮਲੇ ਦੇ ਟਾਈਮ ਫੜਿਆ ਗਿਆ। ਸੋ ਮਤਲਬ ਇਹ ਹੈ ਕਿ ਉਹ ਹਥਿਆਰ ਜਿਹੜੇ ਸਨ ਉਹ ਫਿਰ ਉਹਨਾਂ ਨੇ ਕਿਸ ਤਰ੍ਹਾਂ ਪਹੁੰਚਾਏ ਮੈਨੂੰ ਨਹੀਂ ਪਤਾ ਲੱਗਿਆ। ਲੇਕਿਨ ਇੱਕ ਦਿਨ ਮੈਂ ਪਰਕਰਮਾ ਦੇ ਵਿੱਚ ਜਾ ਰਿਹਾ ਸੀ, ਜਨਰਲ ਭੁੱਲਰ ਮੇਰੇ ਨਾਲ ਸੀ, ਬੀਬੀ ਅਮਰਜੀਤ ਜਿਹੜੀ ਫੌਜਾ ਸਿੰਘ ਦੀ ਸਿੰਘਣੀ ਹੈਗੀ, ਉਹ ਅਜੇ ਤਾਈਂ ਰੱਬ ਨੇ ਮਿਹਰ ਕੀਤੀ ਹੈ ਜਿਉਂਦੇ ਨੇ, ਉਹਨਾਂ ਨੂੰ ਪੁੱਛਿਆ ਜਾ ਸਕਦਾ ਹੈ। ਤੇ ਇੱਕ ਬਾਗੀ ਸੀ ਉਹਨਾਂ ਦੇ ਨਾਲ, ਉਹਨਾਂ ਦਾ ਅਸਿਸਟੈਂਟ, ਉਹ ਵੀ ਬੈਠਾ ਸੀ ਅਖੰਡ ਕੀਰਤਨੀ ਜਥੇ ਦਾ।
ਹਾਂਜੀ।
ਉਹਨਾਂ ਨੇ ਮੈਨੂੰ ਪਰਕਰਮਾ ਦੇ ਵਿੱਚ ਦੇਖ ਕੇ ਜਨਰਲ ਭੁੱਲਰ ਨੂੰ ਤੇ ਮੈਨੂੰ ਆਪਣੇ ਕੋਲ ਬੁਲਾ ਲਿਆ ਤੇ ਮੈਨੂੰ ਕਹਿਣ ਲੱਗੀ ਬੀਬੀ ਅਮਰਜੀਤ ਕਿ ਜੀ ਤੁਸੀਂ ਭਾਜੀ ਉਹਨਾਂ ਨੂੰ ਇੱਕ ਟਰੱਕ ਹਥਿਆਰਾਂ ਦਾ ਲਿਆ ਕੇ ਦਿੱਤਾ ਹੈ ਸੰਤਾਂ ਨੂੰ, ਤੇ ਸਾਨੂੰ ਤੁਸੀਂ ਕੁਝ ਵੀ ਨਹੀਂ ਦਿੱਤਾ।
ਹੂੰ ਹੂੰ
ਬੰਦੇ ਤਾਂ ਸਾਡੇ ਲੜ ਰਹੇ ਨੇ, ਸੰਤਾਂ ਨੇ ਤਾਂ ਕਦੇ ਗੁਲੇਲ ਵੀ ਨਹੀਂ ਚਲਾਈ, ਉਹਨਾਂ ਦੇ ਕੋਲੇ ਤਾਂ ਕੋਈ ਲੜਨ ਵਾਲਾ ਵੀ ਹੈ ਨਹੀਂ, ਤੇ ਤੁਸੀਂ ਉਹਨਾਂ ਨੂੰ ਇੱਕ ਟਰੱਕ ਉਹਨਾਂ ਨੂੰ ਲਿਆ ਕੇ ਦੇਤਾ, ਕੁਝ ਹਥਿਆਰ ਸਾਨੂੰ ਵੀ ਚਾਹੀਦੇ ਆ।
ਹੂੰ ਹੂੰ ਠੀਕ ਹੈ। ਹੂੰ
ਮੈਂ ਕਿਹਾ ਬੀਬੀ ਮੇਰੇ ਕੋਲੇ ਤਾਂ ਕੁਝ ਵੀ ਹੈ ਨਹੀਂ, ਮੈਂ ਕਿੱਥੋਂ ਟਰੱਕ ਲਿਆ ਕੇ ਦੇਣਾ ਸੀਗਾ।
ਹੂੰ
ਇਹ ਤਾਂ ਉਹ ਜਨਰਲ ਭੁੱਲਰ ਥੋੜੇ ਜਿਹੇ ਆਪਣੇ ਆਪ ਨੂੰ ਐਕਸਪ੍ਰੈਸ ਕਰਨ ਵਾਲੇ ਸਨ, ਉਹ ਇੱਕਦਮ ਰਹਿ ਨਾ ਸਕੇ ਔਰ ਉਹਨਾਂ ਨੇ ਕਿਹਾ ਬੀਬੀ ਨਹੀਂ, ਦਰਅਸਲ ਉਹ ਟਰੱਕ ਤਾਂ ਮੈਂ ਲਿਆ ਕੇ ਦਿੱਤਾ।
ਅੱਛਾ, ਜਨਰਲ ਭੁੱਲਰ ਨੇ ਕਿਹਾ ਹੈ।
ਹਾਂ, ਜਨਰਲ ਭੁੱਲਰ ਨੇ ਕਿਹਾ।
ਠੀਕ ਹੈ, ਤਾਂ ਤੁਹਾਨੂੰ ਵੀ ਉਦੋਂ ਪਤਾ ਲੱਗਾ ਜਦੋਂ ਉਹਨੇ ਇਹ ਗੱਲ ਕਹੀ?
ਮੈਂ ਫਿਰ ਉਸਨੂੰ, ਹਾਂ, ਮੇਰੇ ਸਾਹਮਣੇ ਕਹੀ ਹੈ, ਬਾਗੀ ਵੀ ਉੱਥੇ ਸੀ, ਬਾਗੀ ਵੀ ਸ਼ਾਇਦ ਹੈ ਤੇ ਬੀਬੀ ਅਮਰਜੀਤ ਵੀ ਹਨਗੇ।
ਪਰ ਤੁਸੀਂ ਜਦੋਂ ਤੁਹਾਡੇ ਕੋਲ ਇਨਫੋਰਮੇਸ਼ਨ ਆਈ, ਹਾਂਜੀ, ਜਦੋਂ ਤੁਹਾਡੇ ਕੋਲ ਇਹ ਇਨਫੋਰਮੇਸ਼ਨ ਪਹੁੰਚੀ, ਤੁਹਾਨੂੰ ਸ਼ੰਕਾ ਜ਼ਾਹਰ ਹੋਇਆ ਵੀ ਇਹ ਕਿਸੇ ਹੋਰ ਨੁਕਸਾਨ ਦੀ ਨੀਤੀ 'ਚ ਨੇ, ਕੀ ਤੁਸੀਂ ਜ਼ਿਕਰ ਕੀਤਾ ਇਸ ਗੱਲ ਦਾ ਉਸ ਲੀਡਰਸ਼ਿਪ ਨੂੰ ਜਿਹੜੀ ਉੱਥੇ ਦਰਬਾਰ ਸਾਹਿਬ ਦੇ ਅੰਦਰ ਸੀ?
ਨਹੀਂ, ਉਹ ਟਾਈਮ ਹੀ ਨਹੀਂ ਮਿਲਿਆ, ਉਸ ਤੋਂ ਪਹਿਲਾਂ ਹੀ ਸਾਰਾ ਕਾਰਵਾਈ ਹੋ ਗਈ।
ਅੱਛਾ।
ਉਸ ਤੋਂ ਇਹ ਕੀ ਹੋਇਆ ਕਿ ਇਹ ਟਰੱਕ ਹਥਿਆਰਾਂ ਦਾ ਜਾ ਰਿਹਾ ਸੀ ਦਰਬਾਰ ਸਾਹਿਬ, ਇਸ ਨੂੰ ਇੰਟਰਸੈਪਟ ਕਰ ਲਿਆ ਗਿਆ।
ਹੂੰ ਠੀਕ ਹੈ।
ਤੇ ਮੈਂ ਥੱਲੇ ਉਤਰ ਕੇ ਜਦੋਂ ਬੀਬੀ ਦੇ ਕਮਰੇ, ਬੀਬੀ ਰਹਿੰਦੀ ਸੀਗੀ ਨਿਸ਼ਾਨ ਸਾਹਿਬ ਦੇ ਪਿਛਲੇ ਪਾਸੇ ਕਮਰਾ ਹੁੰਦਾ ਸੀ, ਉੱਥੇ ਰਹਿੰਦੇ ਸੀਗੇ।
ਹਾਂਜੀ।
ਮੈਂ ਉਤਰ ਕੇ, ਫੌਜਾ ਸਿੰਘ ਵੀ ਮੇਰੇ ਦੋਸਤ ਸੀਗੇ, ਇਸ ਕਰਕੇ ਮੈਂ ਬੀਬੀ ਹੋਰਾਂ ਦਾ ਵੀ ਸਤਿਕਾਰ ਕਰਦਾ ਸੀ, ਜਾਣਦਾ ਸੀ ਉਹਨਾਂ ਨੂੰ।
ਠੀਕ ਹੈ।
ਤੇ ਜਿਸ ਵੇਲੇ ਅਸੀਂ ਉਤਰ ਕੇ ਆਏ ਪਰਕਰਮਾ ਦੇ ਵਿੱਚ, ਤੇ ਮੈਂ ਭੁੱਲਰ ਨੂੰ ਪੁੱਛਿਆ ਕਿ ਭੁੱਲਰ ਸਾਹਿਬ, ਇਹ ਤੁਹਾਡਾ ਟਰੱਕ ਫੜਿਆ ਗਿਆ ਸੀ, ਫਿਰ ਤੁਸੀਂ ਇਸ ਨੂੰ ਬਚਾਇਆ ਕਿਵੇਂ?
ਹਾਂਜੀ। ਹੂੰ
ਤੇ ਅਖਬਾਰ ਦੇ ਵਿੱਚ ਇੱਕ ਖਬਰ ਆਈ ਸੀਗੀ ਕਿ ਇਸ ਕਾਰ ਸੇਵਾ ਵਾਲੇ ਟਰੱਕ ਦੇ ਵਿੱਚ ਹਥਿਆਰ ਜਾ ਰਹੇ ਸੀਗੇ ਅੰਦਰ, ਉਸ ਨੂੰ ਸੀਆਰਪੀ ਨੇ ਇੰਟਰਸੈਪਟ ਕਰ ਲਿਆ।
ਹੂੰ ਹੂੰ ਠੀਕ ਹੈ।
ਹੁਣ ਜਿਹੜਾ ਕਹਿੰਦੇ ਨੇ ਵੀ ਦਰਬਾਰਾ ਸਿੰਘ ਨੇ ਭੇਜਿਆ ਜਾਂ ਜਿਹੜਾ ਕਹਿੰਦੇ ਨੇ ਵੀ ਹੋਰ ਕਿਸੇ ਦਾ ਇਸ ਦੇ ਵਿੱਚ ਦਾਨੇਵਾਲੀਏ ਦਾ ਹੱਥ ਸੀ, ਕੋਈ ਵੀ ਸਿਵਲ ਸਰਵੈਂਟ ਇੰਨੀ ਡੇਅਰਿੰਗ ਨਹੀਂ ਕਰ ਸਕਦਾ, ਇੰਨੀ ਹਿੰਮਤ ਨਹੀਂ ਕਰ ਸਕਦਾ ਕਿ ਇਸ ਤਰ੍ਹਾਂ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲਵੇ।
ਹੂੰ ਹੂੰ ਹੂੰ
ਪਹਿਲਾਂ ਦਾਨੇਵਾਲੀਏ ਕੋਲੇ ਟਰੱਕ ਹਥਿਆਰਾਂ ਦਾ ਆਉਣਾ ਕਿੱਥੋਂ ਸੀ, ਤੇ ਫਿਰ ਉਸਨੇ ਭੇਜਣ ਲੱਗਿਆ, ਉਹ ਤਾਂ ਇੱਕ ਅੰਦਰ ਪਰਚਾ ਵੀ ਨਹੀਂ ਸੀ ਭੇਜ ਸਕਦਾ।
ਨਹੀਂ ਨਹੀਂ, ਮੇਰੇ ਤੁਸੀਂ ਸਵਾਲ ਨਹੀਂ ਸਮਝੇ। ਮੈਂ ਕਹਿ ਰਿਹਾ ਸੀ ਵੀ ਦਾਨੇਵਾਲੀਆ ਨੇ, ਸਵਾਲ ਇਹ ਸੀ ਵੀ ਦਾਨੇਵਾਲੀਆ ਨੇ ਰੋਕਣ ਦੀ ਕੋਸ਼ਿਸ਼ ਕੀਤੀ ਪਰ ਉਹਦੇ ਕੰਟਰੋਲ ਤੋਂ ਬਾਹਰ ਚਲੀ ਗਈ ਗੱਲ, ਉਹਨੂੰ ਕਿਹਾ ਵੀ ਛੁੱਟੀ ਤੇ ਚਲੇ ਜਾ।
ਸੋ ਨਹੀਂ, ਉਹ ਦਾਨੇਵਾਲੀਏ ਦਾ ਉੱਥੇ ਕੰਟਰੋਲ ਹੈ ਹੀ ਨਹੀਂ ਸੀ, ਉੱਥੇ ਸੀਆਰਪੀ ਬੀਐਸਐਫ ਦਾ ਕੰਟਰੋਲ ਸੀ ਸਾਰਾ।
ਹਾਂਜੀ, ਠੀਕ ਹੈ।
ਸੋ ਇਹ ਸਾਰੀਆਂ ਗੱਲਾਂ ਐਵੇਂ ਬਣਾਈ ਜਾਂਦੇ ਨੇ ਲੋਕ ਬੈਠੇ, ਉਹ ਉਸ ਦੇ ਬਾਰੇ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਜੋ ਉਸ ਵੇਲੇ ਦਾ ਮਾਹੌਲ ਸੀ ਤੇ ਜੋ ਉਸ ਵੇਲੇ ਦੀ ਐਡਮਿਨਿਸਟ੍ਰੇਸ਼ਨ ਸੀ।
ਹੂੰ
ਸੋ ਉਹ ਹਥਿਆਰਾਂ ਦਾ ਟਰੱਕ, ਮੈਂ ਉਹਨੂੰ ਪੁੱਛਿਆ ਵੀ ਤੂੰ ਇਸ ਤਰ੍ਹਾਂ ਕਿਵੇਂ ਲੈ ਗਿਆ?
ਤੋ ਹੂੰ
ਉਹ ਮੈਨੂੰ ਕਹਿਣ ਲੱਗਿਆ ਕਿ ਜੀ ਗੁਰਦੇਵ ਸਿੰਘ ਬਰਾੜ ਜਿਹੜਾ ਇੱਥੇ ਡੀਸੀ ਹੈ, ਉਹ ਮੇਰਾ ਵਾਕਫ ਹੈ ਤੇ ਮੈਂ ਉਸ ਨੂੰ
ਹਾਂਜੀ।
ਉਹਨੇ ਕਈ ਸਾਰੀਆਂ ਕਹਾਣੀਆਂ ਸੁਣਾਈਆਂ ਵੀ ਇੰਨੀ ਦੇਰ ਤੋਂ ਮੇਰਾ ਵਾਕਫ ਹੈ ਤੇ ਮੈਂ ਇੱਥੇ ਹੁੰਦਾ ਸੀ, ਮਿਲਦਾ ਰਹਿੰਦਾ ਸੀਗਾ, ਤੇ ਉਸ ਨੂੰ ਮੈਂ ਕਿਹਾ ਕਿ ਤੂੰ ਇਹ ਮੇਰਾ ਟਰੱਕ ਜਾਣ ਦੇ, ਫਿਰ ਉਸਨੇ ਜਾਣ ਦਿੱਤਾ। ਹੁਣ ਇਹ ਗੱਲ ਮੰਨਣਯੋਗ ਨਹੀਂ ਸੀ, ਕਿਉਂਕਿ ਕੋਈ ਵੀ ਡੀਸੀ ਇਸ ਤਰ੍ਹਾਂ ਦਾ ਆਰਡਰ ਨਹੀਂ ਦੇ ਸਕਦਾ ਕਿ ਇਲੀਗਲ ਹਥਿਆਰਾਂ ਦਾ ਟਰੱਕ ਜਾ ਰਿਹਾ ਹੋਵੇ ਤੇ ਤੁਸੀਂ ਉਸ ਨੂੰ ਕਹੋ ਕਿ ਜੀ ਉਹ ਚਲਾ ਜਾਵੇ, ਕੋਈ ਹਰਜ ਨਹੀਂ, ਉਹ ਉਹਨੂੰ ਰਿਲੀਜ਼ ਕਰ ਦੇਵੇ ਔਰ ਸਾਰੀ ਅਖਬਾਰਾਂ ਵਿੱਚ ਖਬਰ ਵੀ ਛਪ ਜੇ, ਹੋਰ ਸਾਰਾ ਕੁਝ ਹੋ ਜਾਏ। ਇਸ ਤਰ੍ਹਾਂ ਦਾ ਕੋਈ ਨਹੀਂ ਸੀ ਕਰ ਸਕਦਾ। ਕਈ ਸਾਲ ਬਾਅਦ ਜਦੋਂ ਗੁਰਦੇਵ ਸਿੰਘ ਰਿਟਾਇਰ ਹੋ ਕੇ ਆਇਆ ਤੇ ਇੱਕ ਵਾਰੀ ਮੈਨੂੰ ਮਿਲਿਆ ਸਰਦਾਰ ਦਲਜੀਤ ਸਿੰਘ ਦੇ ਘਰੇ, ਮੈਂ ਉਸ ਨੂੰ ਪੁੱਛਿਆ ਬਈ ਭੁੱਲਰ ਨੇ ਇਹ ਗੱਲ ਦੱਸੀ ਸੀ ਮੈਨੂੰ। ਉਹ ਕਹਿੰਦਾ ਕਿ ਮੈਂ ਭੁੱਲਰ ਨੂੰ ਜਾਣਦਾ ਤੱਕ ਨਹੀਂ ਸਾਂ। ਸੋ ਇਹ ਸਾਰੀ ਕਹਾਣੀ ਬਣਾਈ ਗਈ ਹੈ। ਜਿਹੜਾ ਹਥਿਆਰਾਂ ਦਾ ਟਰੱਕ ਸੀਗਾ, ਉਹ ਬੀਬੀ ਇੰਦਰਾ ਗਾਂਧੀ ਨੇ ਪਾਕਿਸਤਾਨ ਤੋਂ ਇੰਪੋਰਟ ਕੀਤਾ ਸੀ ਦਰੇ ਤੋਂ, ਔਰ ਉਹ ਆਈਐਸਆਈ ਦੇ ਰਾਹੀਂ ਆਇਆ ਸੀਗਾ। ਔਰ ਉਸ ਦਾ ਜਿਸ ਵੇਲੇ ਪਹੁੰਚਿਆ ਉੱਥੇ ਏਅਰਪੋਰਟ ਦੇ ਉੱਤੇ, ਉਸ ਦੇ ਬਾਰੇ ਪਤਾ ਲੱਗ ਗਿਆ ਸੀ ਪੱਤਰਕਾਰਾਂ ਨੂੰ। ਇੱਕ ਉਹਦੇ ਵਿੱਚੋਂ ਇੱਕ ਡਿੱਗਿਆ ਸੀ, ਇੱਕ ਜਿਹੜਾ ਉਹ ਕੰਟੇਨਰ ਹੁੰਦਾ ਉਹ ਡਿੱਗ ਕੇ ਤੇ ਟੁੱਟ ਗਿਆ ਸੀ।
ਠੀਕ ਹੈ।
ਉਸ ਦੇ ਵਿੱਚੋਂ ਉਹ ਰਾਈਫਲਾਂ ਤੇ ਜਿਹੜੇ ਹੁੰਦੇ ਨੇ ਐਂਟੀ ਟੈਂਕ ਗਨ, ਉਹਨਾਂ ਦੇ ਐਮੂਨੀਸ਼ਨ ਵਗੈਰਾ ਉਹਦੇ ਵਿੱਚੋਂ ਡਿੱਗਿਆ ਸੀ ਬਾਹਰ। ਪੱਤਰਕਾਰਾਂ ਨੇ ਫਟਾਫਟ ਉਹ ਨੋਟ ਕਰਕੇ ਤੇ ਖਬਰਾਂ ਦੇਣੀਆਂ ਸ਼ੁਰੂ ਕੀਤੀਆਂ। ਫਿਰ ਸਾਰੇ ਗਵਰਨਮੈਂਟ ਨੇ ਜ਼ੋਰ ਪਾ ਕੇ ਉਹ ਖਬਰ ਛਪਣ ਨਹੀਂ ਦਿੱਤੀ, ਬਾਅਦ ਦੇ ਵਿੱਚ ਪਤਾ ਲੱਗਿਆ। ਔਰ ਇੱਕ ਰਾਕਟ ਲਾਂਚਰ ਵੀ ਸਨ ਉਹਦੇ ਵਿੱਚ, ਜਿਹੜਾ ਕਿ ਜਿਨ੍ਹਾਂ ਦੇ ਵਿੱਚੋਂ ਇੱਕ ਫਗਵਾੜੇ ਦੇ ਰਵਿਦਾਸ ਮੰਦਿਰ ਦੇ ਵਿੱਚ ਵੀ ਉਹ ਚਲਾਇਆ ਗਿਆ। ਸੋ ਇਹ ਕਹਾਣੀਆਂ ਜਿਹੜੀਆਂ ਹੁੰਦੀਆਂ, ਇਹ ਇਸ ਤਰ੍ਹਾਂ ਨਹੀਂ ਹੁੰਦੀਆਂ, ਕਿਸੇ ਕੋਈ ਛੋਟੇ-ਮੋਟੇ ਕਰਮਚਾਰੀ ਦੇ ਹੱਥ ਦੇ ਵਿੱਚ ਨਹੀਂ ਹੁੰਦੀਆਂ। ਉਹ ਕੋਈ ਲੁਕੋ ਕੇ ਛੁਪਾ ਕੇ ਇੱਕ ਅੱਧਾ ਹਥਿਆਰ ਛੋਟਾ ਮੋਟਾ ਕੋਈ ਦੇ ਸਕਦਾ ਕਿਸੇ ਨੂੰ, ਇਸ ਤਰ੍ਹਾਂ ਟਰੱਕਾਂ ਦੇ ਟਰੱਕ ਕਿਸੇ ਕੋਲੇ ਨਹੀਂ ਹੁੰਦੇ। ਸੋ ਇਹ ਜਿਹੜੀਆਂ ਕਹਾਣੀਆਂ ਬਣਾਈਆਂ ਜਾ ਰਹੀਆਂ ਨੇ ਜਾਂ ਬਣੀਆਂ ਨੇ, ਇਹ ਸਾਰੀਆਂ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਬਣੀਆਂ ਨੇ। ਔਰ ਸਾਨੂੰ ਇੰਨੀ ਕੁ ਸਮਝ ਹੋ ਜਾਣੀ ਚਾਹੀਦੀ ਹੈ ਕਿ ਗੁਰੂ ਅਰਜਨ ਇਹੋ ਜਿਹੇ ਆਦਮੀ ਸੀ ਕਿ ਉਹ ਇਸ ਤਰ੍ਹਾਂ ਦੀਆਂ ਗਲਤ ਪ੍ਰਚਾਰ ਕਰਦੇ ਸੀ ਲੋਕਾਂ ਦੇ ਵਿੱਚ, ਕਿ ਗੁਰੂ ਅਰਜਨ ਵਰਗਾ ਸੈਂਸਿਟਿਵ ਆਦਮੀ ਔਰ ਉਹਨਾਂ ਵਰਗਾ ਪੈਗੰਬਰ ਸੰਸਾਰ ਦੇ ਉੱਤੇ ਦੂਸਰਾ ਹੋਇਆ ਕਿ ਜਹਾਂਗੀਰ ਨੇ ਉਹਨਾਂ ਦੇ ਉੱਤੇ ਕੀ ਕੀ ਇਲਜ਼ਾਮ ਲਾਏ ਸਨ। ਸੋ ਇਹ ਗੱਲਾਂ ਤਾਂ ਜਿਹੜੀਆਂ ਹੈਗੀਆਂ, ਇਹਨਾਂ ਨੂੰ ਇੱਥੇ ਹੀ ਇਸ ਤਰ੍ਹਾਂ ਹੀ ਸਮਝਣਾ ਚਾਹੀਦਾ ਹੈ। ਮੈਨੂੰ ਹੈਰਾਨੀ ਹੈ ਸਿੱਖਾਂ ਦੇ ਉੱਤੇ ਕਿ ਉਹ ਗੁਰਬਾਣੀ ਪੜ੍ਹਦੇ, ਦੀਜੇ ਬੁੱਧ ਵਿਵੇਕਾ, ਤੇ ਵਿਵੇਕ ਬੁੱਧੀ ਦਾ ਇਸ ਦੇ ਵਾਸਤੇ ਇਹਨਾਂ ਨੂੰ ਸਾਰੇ ਮਸਲੇ ਨੂੰ ਸਮਝਣ ਵਾਸਤੇ ਪ੍ਰਯੋਗ ਨਹੀਂ ਕਰਦੇ। ਇਹ ਬੜੇ ਅਫਸੋਸ ਦੀ ਗੱਲ ਹੈ।